ਇਹ ਆਪਾਂ ਪਿਛਲੇ ਜਨਮ 'ਚ ਕੋਈ ਚੰਗੇ ਕਰਮ ਹੀ ਕੀਤੇ ਆ, ਜਿਹੜੀ ਏਡੀ ਸਿਆਣੀ ਤੇ ਕੁੜੀ ਆਪਣਾ ਬਹੁਤ
ਦੇਖ ਲੈ ਕਿੰਨੀ ਆਗਿਆਕਾਰੀ ਹੈ, ਕਿਸੇ ਕੰਮ ਤੋਂ ਮੱਥੇ ਵੱਟ ਨਹੀਂ ਪਾਉਂਦੀ।
ਕੰਮ ਦੀਆਂ ਤਾਂ ਨੇਰੀਆਂ ਲਿਆ ਦਿੰਦੀਆਂ।
ਰੋਟੀ ਪਾਣੀ ਦਾ ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਬਣਾ ਕੇ ਰੱਖ ਦਿੰਦੀ ਹੈ।
ਗਗਨ ਪੁੱਤ, ਹਰਜੀਤ ਨੂੰ ਫੋਨ ਲਾਉਣਾ ਸੀ, ਕਿੱਥੇ ਉਹ?
ਹਾਂਜੀ ਬਾਪੂ ਜੀ।
ਮੈਂ ਕਿਹਾ ਹਰਜੀਤ ਨੂੰ ਫੋਨ ਲਾਉਣਾ ਸੀ ਪੁੱਤ, ਕਿੱਥੇ ਉਹ, ਘਰੇ ਨਹੀਂ ਆਇਆ?
ਅੱਛਾ, ਮੈਂ ਕੋਈ ਨਾ ਉਹਨਾਂ ਨੂੰ ਫੋਨ ਕਰ ਦਿੰਦੀ ਹਾਂ, ਮੈਂ ਬੁਲਾ ਲੈਂਦੀ ਹਾਂ, ਕਹਿ ਦਿੰਦੀ
ਠੀਕ ਹੈ ਮੇਰੇ ਸ਼ੇਰ।
ਬਸ ਇੱਕ ਹਰਜੀਤ ਦਾ ਹੀ ਫਿਕਰ ਮਾਰਦਾ ਹੈ।
ਕੋਈ ਕੰਮ ਕਾਰ ਮਿਲ ਜੇ ਉਹਨੂੰ ਚੰਗਾ।
ਹਾਂ।
ਹਾਂ। ਹੈਲੋ, ਹਾਂਜੀ, ਮੈਂ ਕਹਿੰਦੀ ਸੀ ਵੀ ਰੋਟੀ ਪਾਣੀ ਬਣੀ ਪਈ ਆ, ਤੁਸੀਂ ਆ ਜਾਂਦੇ। ਅੱਛਾ, ਠੀਕ ਹੈ, ਠੀਕ ਹੈ, ਹਾਂ ਆ ਜਾਓ, ਟਾਈਮ ਨਾਲ ਹੀ ਆ ਜਾਓ। ਠੀਕ ਹੈ।
ਕੀ ਕਹਿੰਦਾ ਪੁੱਤ?
ਬਾਪੂ ਜੀ, ਉਹ ਕਹਿੰਦੇ ਨਾ ਬਸ ਮੈਂ 10 ਕੁ ਮਿੰਟ ਤੱਕ ਇੱਥੋਂ ਤੁਰਦਾ ਵੀ ਤੂੰ ਰੋਟੀ ਪਾਣੀ ਬਣਾ ਲੈ। ਮੈਂ ਕਿਹਾ ਰੋਟੀ ਪਾਣੀ ਤਾਂ ਕਦੋਂ ਦਾ ਬਣਿਆ ਪਿਆ, ਬਸ ਤੁਸੀਂ ਆ ਜਾਓ।
ਠੀਕ ਹੈ।
ਸੱਚ ਮੇਰੀ ਗੱਲ ਸੁਣੋ, ਤੁਸੀਂ ਵੀ ਹੁਣ ਮੂੰਹ ਹੱਥ ਧੋ ਲਓ, ਰੋਟੀ ਖਾ ਲੈਂਦੇ ਕਿ ਉਹਨਾਂ ਦੇ ਆਏ ਦੀ ਖਾਓਗੇ?
ਚਲ ਆਪਾਂ ਖਾ ਲੈਂਦੇ ਹਾਂ ਪੁੱਤ, ਜੇ ਬਣੀ ਪਈ ਤਾਂ।
ਹਾਂਜੀ ਹਾਂਜੀ, ਆ ਜਾਓ।
ਖਾ ਲੈਂਦੇ ਧੀਏ ਅਸੀਂ। ਹਾਂ, ਆ ਗਏ।
ਕਿਉਂ?
ਲੈ ਦੇਖ ਲੈ, ਪਤਾ ਹੀ ਨਹੀਂ ਲੱਗਣ ਦਿੰਦੀ ਕੰਮ ਦਾ, ਕਿਹੜੇ ਵੇਲੇ ਕੰਮ ਕਰ ਲੈਂਦੀ ਹੈ।
ਸਹੀ ਗੱਲ ਆ।
ਨਾਲੇ ਮੈਂ ਇਹਨੂੰ ਕਿੰਨੀ ਵਾਰੀ ਕਿਹਾ ਵੀ ਪੁੱਤ ਆਪਾਂ ਕੰਮ ਵੰਡ ਕੇ ਕਰ ਲਿਆ ਕਰਾਂਗੇ, ਸਾਰਾ ਦਿਨ ਤੂੰ ਨਾ ਲੱਗੀ ਰਿਹਾ ਕਰ।
ਤੇ ਹੋਰ ਮੈਂ ਤਾਂ ਕਹਿੰਦਾ ਜਿੰਨਾ ਇਹ ਤੈਨੂੰ ਕੰਮ ਨੂੰ ਹੱਥ ਨਹੀਂ ਲਾਉਣ ਦਿੰਦੀ, ਕਿਤੇ ਮੰਜੇ ਤੇ ਬੈਠੀ ਬੈਠੀ ਤੂੰ ਉਂਝ ਨਾ ਬਿਮਾਰ ਹੋ ਜੀ।
ਹੋਰ ਤਾਂ ਹੀ ਤਾਂ ਮੈਂ ਕਹਿਨੀ ਆ, ਪਰ ਕਹਿੰਦੀ ਆ ਨਹੀਂ ਮੰਮੀ ਜੀ ਤੁਸੀਂ ਮੰਜੇ ਤੇ ਬੈਠੀ ਰਿਹਾ ਕਰੋ, ਮੈਂ ਕਿਹੜਾ ਥੱਕਦੀ ਆ ਕੰਮ ਕਰਦੀ, ਆਪਦਾ ਤਾਂ ਕੰਮ ਹੈ।
ਚੱਲ ਫਿਰ ਵੀ ਆ ਭਾਂਡੇ ਟਿੰਡੇ ਦਾ ਕੰਮ ਨਾ ਤੂੰ ਆਪ ਸਾਂਭ ਲਿਆ ਕਰ, ਐਵੇਂ ਕਿਤੇ ਮੰਜੇ ਤੇ ਬੈਠੀ ਬੈਠੀ ਜੋੜ ਨਾ ਉਹਦੇ ਚੜਾ ਕੇ ਬਹਿ ਜੀ, ਫਿਰ ਕਿਤੇ ਲੈ ਕੇ ਤੁਰਿਆ ਫਿਰੂ ਤੈਨੂੰ ਮੈਂ।
ਇਹ ਵੀ ਗੱਲ ਠੀਕ ਹੈ ਤੁਹਾਡੀ। ਚੱਲ ਕੋਈ ਨਾ, ਕੰਮ ਤਾਂ ਮੈਂ ਵੰਡ ਕੇ ਹੀ ਕਰ ਲੈਣੀ ਹੁੰਦੀ ਆ, ਉਹ ਵੀ ਕਰ ਲੈਂਦੀ ਆ, ਪਰ ਮੈਂ ਹੁਣ ਇਹਨੂੰ ਕਹਿ ਦਿਆ ਕਰੂੰਗੀ ਗਗਨ ਪੁੱਤ ਤੂੰ ਬਾਹਲਾ ਨਾ ਲੱਗੀ ਰਿਹਾ ਕਰ, ਜਿਹੜਾ ਕੰਮ ਮੈਥੋਂ ਹੁੰਦਾ ਉਹਨਾਂ ਕੁ ਮੈਂ ਕਰ ਲਿਆ ਕਰੂੰਗੀ।
ਨਾਲੇ ਉਹਦੇ ਦਿਲ 'ਚ ਨਾ ਹੋਊਗੀ ਕੁਛ।
ਉਹਦੇ ਦਿਲ 'ਚ ਨਾ ਆਊਗੀ। ਬਸ ਇੱਕ ਆਹ ਹਰਜੀਤ ਦਾ ਹੀ ਫਿਕਰ ਲੈ ਕੇ ਬੈਠਾ ਹੈ।
ਚੱਲ ਕੋਈ ਨਹੀਂ, ਤੂੰ ਐਵੇਂ ਨਾ ਫਿਕਰ ਕਰਿਆ ਕਰ, ਆਪੇ ਸੱਚੇ ਪਾਤਸ਼ਾਹ ਭਲੀ ਕਰੂਗਾ।